ਸਤਿ ਸ਼੍ਰੀ ਅਕਾਲ ਜੀ, ਜੋ ਵੀ ਇਹ ਵੀਡੀਓ ਦੇਖ ਰਹੇ ਨੇ। ਅੱਜ ਦਾ ਆਪਣਾ ਵਿਸ਼ਾ ਹੈਗਾ ਜੋ ਆਪਾਂ ਇੱਥੇ ਗੱਲ ਕਰਨੀ ਆ ਹਾਈ ਬਲੱਡ ਪ੍ਰੈਸ਼ਰ, ਕਿ ਹਾਈ ਬਲੱਡ ਪ੍ਰੈਸ਼ਰ ਕੀ ਹੁੰਦਾ ਹੈ। ਇਹਨੂੰ ਸਾਡੀ ਜੋ ਮੈਡੀਕਲ ਭਾਸ਼ਾ ਹੈਗੀ ਆ, ਉਹਦੇ 'ਚ ਹਾਈਪਰ ਟੈਂਸ਼ਨ ਵੀ ਕਹਿ ਦਿੰਦੇ ਨੇ, ਜੋ ਦੋ ਸ਼ਬਦਾਂ ਤੋਂ ਮਿਲ ਕੇ ਬਣਦਾ, ਹਾਈਪਰ ਪਲੱਸ ਟੈਂਸ਼ਨ। ਜਦੋਂ ਆਪਣੀ ਟੈਂਸ਼ਨ ਜ਼ਿਆਦਾ ਹੋ ਜਾਂਦੀ ਹੈ ਸਰੀਰ 'ਚ, ਉਹਨੂੰ ਆਪਾਂ ਹਾਈਪਰ ਟੈਂਸ਼ਨ ਕਹਿ ਦਿੰਦੇ ਹਾਂ ਅਤੇ ਆਮ ਭਾਸ਼ਾ 'ਚ ਇਹਨੂੰ ਲੋਕ ਹਾਈ ਬਲੱਡ ਪ੍ਰੈਸ਼ਰ ਕਹਿੰਦੇ ਆ ਜਾਂ ਵਧਿਆ ਹੋਇਆ ਜਿਹੜਾ ਬਲੱਡ ਪ੍ਰੈਸ਼ਰ ਆ। ਆਮ ਜੋ ਲੋਕ ਪੰਜਾਬੀ 'ਚ ਇਸ ਨੂੰ ਕਹਿੰਦੇ ਨੇ ਕਿ ਸਾਡਾ ਬਲੱਡ ਪ੍ਰੈਸ਼ਰ ਵਧਿਆ ਹੋਇਆ। ਅਤੇ ਆਪਾਂ ਇਹਦੇ ਬਾਰੇ ਜੋ ਅੱਜ ਗੱਲਾਂ ਕਰਾਂਗੇ ਕਿ ਇਹਦੇ ਕੀ ਲੱਛਣ ਹੁੰਦੇ ਆ, ਇਹ ਕੀ ਹੁੰਦਾ ਹੈ, ਇਹਦੀ ਆਪਾਂ ਕੀ ਸਾਵਧਾਨੀਆਂ ਰੱਖ ਸਕਦੇ ਹਾਂ, ਇਹ ਸਾਰੀਆਂ ਇਸ ਵੀਡੀਓ 'ਚ ਆਪਾਂ ਡਿਸਕਸ ਕਰਾਂਗੇ। ਪਹਿਲਾਂ ਤਾਂ ਇਹ ਹੈ ਕਿ ਜਿਹੜਾ ਵਧਿਆ ਹੋਇਆ ਬਲੱਡ ਪ੍ਰੈਸ਼ਰ ਹੈ, ਹਾਈਪਰਟੈਂਸ਼ਨ, ਆਪਾਂ ਇਹਨੂੰ ਕਦੋਂ ਕਹਿੰਦੇ ਹਾਂ? ਆਪਣੀ ਜਿਹੜੀ ਸਰੀਰ ਦੀ ਨੋਰਮਲ ਰੀਡਿੰਗ ਹੁੰਦੀ ਹੈ ਬਲੱਡ ਪ੍ਰੈਸ਼ਰ ਦੀ, ਉਹ 120 80 ਹੁੰਦੀ ਹੈ। ਜਦੋਂ 120 80 ਤੋਂ ਵੱਧ ਜਾਂਦੀ ਆ, ਉਹ ਪ੍ਰੀ ਹਾਈਪਰਟੈਂਸ਼ਨ ਦੀ ਸਟੇਜ 'ਚ ਆ ਜਾਂਦੀ, ਜਦੋਂ 139 ਤੋਂ 99 ਦੇ ਥੱਲੇ ਥੱਲੇ ਹੁੰਦੀ ਆ। ਜਦੋਂ ਇਸ ਤੋਂ ਉੱਪਰ ਚਲੀ ਜਾਂਦੀ ਆ, ਆਪਾਂ ਇਹਨੂੰ ਹਾਈਪਰਟੈਂਸ਼ਨ ਕਹਿ ਦਿੰਦੇ ਆ ਕਿ ਹੁਣ ਤੁਸੀਂ ਬਲੱਡ ਪ੍ਰੈਸ਼ਰ ਦੇ ਮਰੀਜ਼ ਬਣ ਗਏ ਹੋ। ਜਦੋਂ ਇਹ ਰੀਡਿੰਗ ਵੱਧ ਜਾਂਦੀ ਹੈ ਇਸ ਤੋਂ, ਫਿਰ ਮੈਡੀਸਨ ਸਟਾਰਟ ਕਰਨੀ ਪੈਂਦੀ ਹੈ। ਜੇ 139 99 ਤੋਂ ਥੱਲੇ ਥੱਲੇ ਹੋਵੇ, ਫਿਰ ਇਹ ਬਨੇਜ ਨਾਲ ਸੈੱਟ ਹੋ ਸਕਦੀ ਹੈ। ਜਿਵੇਂ ਤੁਸੀਂ ਆਪਦੇ ਜੋ ਖਾਣ ਪੀਣ ਦਾ ਹੈਗਾ, ਉਹਦੇ 'ਚ ਤੁਸੀਂ ਜ਼ਿਆਦਾ ਨਮਕ ਨਹੀਂ ਲੈਣਾ, ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਣੀਆਂ, ਕਿ ਬਹੁਤੀਆਂ ਮਿੱਠੀਆਂ ਚੀਜ਼ਾਂ ਨਹੀਂ ਖਾਣੀਆਂ, ਕਿਉਂਕਿ ਉਹ ਵੀ ਤਲੀਆਂ ਹੀ ਹੁੰਦੀਆਂ, ਉਹ ਵੀ ਤੇਲ ਵਿੱਚ ਹੀ ਬਣਦੀਆਂ ਨੇ। ਕਈ ਵਾਰੀ ਲੋਕਾਂ ਦਾ ਵਹਿਮ ਹੁੰਦਾ ਕਿ ਸ਼ਾਇਦ ਜੋ ਸਮੋਸੇ ਆ, ਫਾਸਟ ਫੂਡ ਆ, ਕੋਈ ਪਕੌੜੇ, ਇਹੋ ਜਿਹੀਆਂ ਚੀਜ਼ਾਂ ਹੀ ਤਲੀਆਂ ਹੋਈਆਂ ਹੋਈਆਂ ਹੈਗੀਆਂ, ਬਟ ਜੋ ਵਿਆਹ ਸ਼ਾਦੀ ਦਾ ਸਮਾਨ ਹੁੰਦਾ, ਭਾਜੀ ਹੁੰਦੀ ਹੈ, ਕੋਈ ਲੱਡੂ ਵਗੈਰਾ, ਸ਼ੱਕਰ ਪਾਰੇ ਵਗੈਰਾ, ਉਹ ਵੀ ਤਲ ਕੇ ਹੀ ਬਣਦੇ ਨੇ। ਸੋ ਉਹਨਾਂ ਨੂੰ ਵੀ ਨਹੀਂ ਖਾਣਾ ਜੇ ਤੁਹਾਡਾ ਬਲੱਡ ਪ੍ਰੈਸ਼ਰ ਵੱਧਦਾ। ਹੁਣ ਇਹ ਹੈ ਕਿ ਜਦੋਂ ਬਲੱਡ ਪ੍ਰੈਸ਼ਰ ਵਧਣ ਲੱਗਦਾ, ਜੇ ਤਾਂ ਤੁਹਾਡਾ ਡੇਲੀ ਡੇਲੀ ਬਲੱਡ ਪ੍ਰੈਸ਼ਰ ਵੱਧ ਰਿਹਾ, ਤੁਸੀਂ ਅੱਜ ਚੈੱਕ ਕਰਾਇਆ, ਅੱਜ ਵੀ ਵਧਿਆ ਹੋਇਆ, ਕੱਲ੍ਹ ਨੂੰ ਵੀ ਵਧਿਆ ਹੋਇਆ, ਪਰਸੋਂ ਵੀ ਵਧਿਆ ਹੋਇਆ, ਫਿਰ ਇਹ ਤੁਸੀਂ ਬਲੱਡ ਪ੍ਰੈਸ਼ਰ ਦੀ ਜੋ ਕੰਡੀਸ਼ਨ ਆ, ਬਿਮਾਰੀ ਆ, ਉਹਦੇ ਮਤਲਬ ਸ਼ਿਕਾਰ ਹੋ ਚੁੱਕੇ ਆ। ਤੁਹਾਡਾ ਬਲੱਡ ਪ੍ਰੈਸ਼ਰ ਡੇਲੀ ਵੱਧ ਰਿਹਾ ਹੈ, ਜੇ ਤੁਹਾਡਾ ਰੋਜ਼ ਹੀ ਵਧਿਆ ਹੋਇਆ ਹੁੰਦਾ ਜਦੋਂ ਤੁਸੀਂ ਚੈੱਕ ਕਰਾਉਂਦੇ ਹੋ। ਜਦੋਂ ਬਲੱਡ ਪ੍ਰੈਸ਼ਰ ਵਧਣ ਲੱਗਦਾ, ਜ਼ਿੰਦਗੀ ਦੇ ਪਹਿਲੇ 4-5 ਸਾਲ ਤਾਂ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਬਲੱਡ ਪ੍ਰੈਸ਼ਰ ਵੱਧ ਰਿਹਾ, ਕਿਉਂਕਿ ਇਹਦਾ ਕੋਈ ਲੱਛਣ ਨਹੀਂ ਆਉਂਦਾ ਗਾ। ਇਹਨੂੰ ਸਾਡੀ ਮੈਡੀਕਲ ਟਰਮ 'ਚ ਸਾਇਲੈਂਟ ਕਿਲਰ ਕਹਿ ਦਿੰਦੇ ਨੇ। ਤੁਸੀਂ ਪੰਜਾਬੀ 'ਚ ਇਹਨੂੰ ਕਹਿ ਸਕਦੇ ਹੋ ਚੁੱਪ ਵਿਕਾਰ, ਜੋ ਚੁੱਪ ਚਪੀਤੇ ਇਨਸਾਨ ਨੂੰ ਖਤਮ ਕਰਦਾ ਰਹਿੰਦਾ ਅਤੇ ਉਹਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡਾ ਸਰੀਰ ਖਤਮ ਹੋ ਰਿਹਾ। ਜਦੋਂ ਸਾਡੇ ਸਰੀਰ ਦੇ ਬਹੁਤ ਸਾਰੇ ਅੰਗਾਂ ਨੂੰ ਨੁਕਸਾਨ ਪਹੁੰਚ ਜਾਂਦਾ, ਅੰਦਰੋਂ ਕਾਫੀ ਡੈਮੇਜ ਹੋ ਜਾਂਦੇ ਆ, ਕਿਉਂਕਿ ਜਿਹੜੀ ਇਹ ਬਲੱਡ ਪ੍ਰੈਸ਼ਰ ਆ, ਜਦੋਂ ਸਾਡੇ ਸਰੀਰ 'ਚ ਵਧਿਆ ਰਹਿੰਦਾ, ਸਾਡੀਆਂ ਨਸਾਂ 'ਤੇ ਵਾਰ-ਵਾਰ ਟਕਰਾਉਂਦਾ, ਸਾਡੇ ਔਰਗਨਸ 'ਤੇ ਜਾ ਜਾ ਟਕਰਾਉਂਦਾ, ਇਹ ਉਹਨਾਂ ਨੂੰ ਨੁਕਸਾਨ ਪਹੁੰਚਾ ਦਿੰਦਾ। ਖਾਸ ਕਰਕੇ ਜਿਹੜਾ ਸਾਡਾ ਦਿਲ ਆ, ਦਿਮਾਗ ਆ, ਗੁਰਦੇ ਅਤੇ ਅੱਖਾਂ, ਇਹਨਾਂ 'ਤੇ ਤਾਂ ਬਹੁਤ ਜ਼ਿਆਦਾ ਅਸਰ ਪਾਉਂਦਾ ਹੀ ਪਾਉਂਦਾ ਅਤੇ ਬਾਕੀ ਅੰਗਾਂ 'ਤੇ ਤਾਂ ਪਾਉਣਾ ਹੀ ਪਾਉਣਾ। ਇਹ ਖਾਸ ਕਰਕੇ ਹੀ ਇਹਨਾਂ ਨੂੰ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਜਿਵੇਂ ਇਹਦੇ ਲੱਛਣ ਹੁੰਦੇ ਆ, ਜਦੋਂ ਕਾਫੀ ਆਪਾਂ ਨੂੰ 4-5 ਸਾਲ ਸਾਡਾ BP ਵਧਿਆ ਰਹਿੰਦਾ, ਫਿਰ ਆਪਾਂ ਨੂੰ ਲੱਛਣ ਆਉਣੇ ਸਟਾਰਟ ਹੁੰਦੇ ਆ, ਜਦੋਂ ਡੈਮੇਜ ਹੋ ਜਾਂਦਾ। ਜਿਵੇਂ ਹੁਣੇ ਮੈਂ ਗੱਲ ਕੀਤੀ ਹੈ, ਲੱਛਣ ਕੀ ਹੁੰਦੇ ਆ ਕਿ ਸਾਡਾ ਜਿਹੜਾ ਮਨ ਆ ਉਲਝਿਆ ਉਲਝਿਆ ਰਹਿੰਦਾ। ਕਈ ਵਾਰੀ ਇੱਕ ਆਪਾਂ ਨੂੰ ਹੁੰਦਾ ਕਿ ਆਪਾਂ ਕਨਫਿਊਜ਼ ਹੋ ਰਹੇ ਹਾਂ, ਸਾਨੂੰ ਕਨਫਿਊਜ਼ਨ ਹੋ ਰਹੀ ਆ, ਕੁਛ ਸਮਝ 'ਚ ਨਹੀਂ ਆ ਰਿਹਾ ਗਾ, ਉਦੋਂ ਬਲੱਡ ਪ੍ਰੈਸ਼ਰ ਵਧਿਆ ਹੋਇਆ ਹੁੰਦਾ। ਬਟ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਆਪਣਾ ਬਲੱਡ ਪ੍ਰੈਸ਼ਰ ਵਧਿਆ ਹੋਇਆ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਇਹ ਇੱਕ ਬਲੱਡ ਪ੍ਰੈਸ਼ਰ ਵਧੇ ਹੋਣ ਦਾ ਲੱਛਣ ਆ। ਫਿਰ ਇਹ ਆ ਵੀ ਇਹਦੇ 'ਚ ਚੱਕਰ ਵੀ ਆ ਸਕਦੇ ਆ, ਬੇਹੋਸ਼ ਵੀ ਹੋ ਸਕਦਾ ਇਨਸਾਨ ਜਿਹਦਾ ਬਲੱਡ ਪ੍ਰੈਸ਼ਰ ਵੱਧਦਾ। ਫਿਰ ਇਸ ਤੋਂ ਬਿਨਾਂ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ। ਫਿਰ ਜੇ ਕਿਸੇ ਦਾ ਬਲੱਡ ਪ੍ਰੈਸ਼ਰ ਵਧਿਆ ਰਹਿੰਦਾ, ਉਹ ਬਲੱਡ ਪ੍ਰੈਸ਼ਰ ਦੀ ਗੋਲੀ ਵੀ ਨਹੀਂ ਖਾਂਦਾ, ਪਰਹੇਜ਼ ਵੀ ਨਹੀਂ ਰੱਖਦਾ, ਉਹਨੂੰ ਜਿਹੜੀਆਂ ਹੋਰ ਸਮੱਸਿਆਵਾਂ ਹੁੰਦੀਆਂ ਉਹ ਕੀ ਹੁੰਦੀਆਂ ਨੇ, ਜਿਵੇਂ ਨੱਕ 'ਚੋਂ ਖੂਨ ਵਗਣ ਲੱਗ ਜਾਂਦਾ, ਫਿਰ ਉਹਨੂੰ ਸਾਹ ਲੈਣ 'ਚ ਵੀ ਦਿੱਕਤ ਆਉਂਦੀ ਆ, ਉਹਨੂੰ ਦਿਲ ਦਾ ਦੌਰਾ ਪੈ ਸਕਦਾ, ਉਹਦੇ ਦਿਮਾਗ ਦੀ ਨਾੜੀ ਵੀ ਫਟ ਸਕਦੀ ਆ ਅਤੇ ਉਹਦੇ ਗੁਰਦੇ ਵੀ ਖਰਾਬ ਹੋ ਸਕਦੇ ਆ। ਇਹ ਸਾਰੀਆਂ ਉਹਨੂੰ ਸਮੱਸਿਆਵਾਂ ਆਉਂਦੀਆਂ ਜਿਹੜੇ ਧਿਆਨ ਨਹੀਂ ਰੱਖਦੇ। ਫਿਰ ਇਹਦਾ ਪਰਹੇਜ਼ ਇਹੀ ਆ ਕਿ ਜੋ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਮਿੱਠੀਆਂ ਚੀਜ਼ਾਂ ਵੀ ਨਹੀਂ ਖਾਣੀਆਂ ਹੈਗੀਆਂ, ਸ਼ਰਾਬ ਨਹੀਂ ਪੀਣੀ, ਕੋਈ ਤੰਬਾਕੂ, ਸਿਗਰਟ, ਉਹੋ ਜਿਹਾ ਕੁਛ ਵੀ ਨਸ਼ੀਲਾ ਪਦਾਰਥ ਨਹੀਂ ਖਾਣਾ। ਫਿਰ ਡੇਲੀ ਜੋ ਐਕਟੀਵਿਟੀ ਆ, ਗਤੀਵਿਧੀ ਜ਼ਰੂਰੀ ਆ, ਸਰੀਰ ਦੀ ਹਰਕਤ ਜ਼ਰੂਰੀ ਆ, ਕੋਈ ਨਾ ਕੋਈ ਕੰਮ ਕਰਦੇ ਰਹਿਣਾ, ਆਪਦੇ ਸਰੀਰ ਨੂੰ ਗਤੀਵਾਨ ਰੱਖਣਾ। ਇੱਦਾਂ ਨਹੀਂ ਕਿ ਸਾਰਾ ਦਿਨ ਬੈਠੇ ਰਹਿਣਾ, ਸਿਰਫ ਖਾਂਦੇ ਰਹਿਣਾ, ਉਹ ਵੀ ਬਲੱਡ ਪ੍ਰੈਸ਼ਰ ਵਧਣ ਦੀ ਇੱਕ ਸਮੱਸਿਆ ਬਣ ਜਾਂਦਾ। ਅੱਜ ਕੱਲ੍ਹ ਤਾਂ 30 ਸਾਲ ਤੋਂ ਘੱਟ ਉਮਰ ਵਾਲਿਆਂ ਦਾ ਬਲੱਡ ਪ੍ਰੈਸ਼ਰ ਵੀ ਵਧਣ ਲੱਗ ਗਿਆ, 30 ਸਾਲ ਤੋਂ ਉੱਪਰ ਤਾਂ ਵੱਧਦਾ ਹੀ ਵੱਧਦਾ ਹੈਗਾ। ਇਹਦੀ ਗਵਰਨਮੈਂਟ 'ਚ ਫੈਸਿਲਿਟੀਜ਼ ਹੈਗੀਆਂ ਨੇ ਜੋ 30 ਸਾਲ ਤੋਂ ਉੱਪਰ ਸਭ ਦਾ BP check ਹੋਣਾ ਹੀ ਹੋਣਾ ਹੁੰਦਾ ਇੱਕ ਸਾਲ ਵਿੱਚ। ਪਰ ਜੇ ਤੁਹਾਡਾ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਤੁਸੀਂ, ਫਿਰ ਤੁਸੀਂ ਹਰ ਮਹੀਨੇ ਇੱਕ ਵਾਰ ਆਪਦਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰਾਉਣਾ ਹੀ ਕਰਾਉਣਾ, ਇੱਕ ਮਹੀਨੇ ਬਾਅਦ ਆਪਦੇ ਨੇੜਲੇ ਜਿਹੜੇ ਸਿਹਤ ਕੇਂਦਰ ਆ। ਫਿਰ ਇਹਦੀਆਂ ਜਿਹੜੀਆਂ ਸਾਵਧਾਨੀਆਂ ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀਆਂ। ਫਿਰ ਜੋ ਤੁਸੀਂ ਇਹਦੇ 'ਚ ਕਰਨਾ ਉਹੀ ਹੈ ਕਿ ਸਾਰਾ ਦਿਨ ਬੈਠੇ ਨਹੀਂ ਰਹਿਣਾ, ਜੋ ਸ਼ਰਾਬ ਆ ਉਹ ਨਹੀਂ ਪੀਣੀ, ਤਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਸਰੀਰ ਗਤੀਵਾਨ ਹੋਣਾ ਚਾਹੀਦਾ, ਕੋਈ ਨਾ ਕੋਈ ਕਿਰਿਆ ਕਰਦੇ ਰਹਿਣਾ ਚਾਹੀਦਾ। ਜੇ ਤੁਸੀਂ ਕੋਈ ਯੋਗਾ ਕਰ ਸਕਦੇ ਹੋ ਆਪਦਾ ਮਨ ਸ਼ਾਂਤ ਕਰਨ ਨੂੰ, ਜਿਹਦੇ ਨਾਲ ਤੁਹਾਡਾ ਸਟਰੈਸ ਜਾਂ ਤਣਾਅ ਘੱਟ ਹੋਵੇ, ਉਹ ਤੁਸੀਂ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਡੇਲੀ ਐਕਸਰਸਾਈਜ਼ ਕਰ ਸਕਦੇ ਹੋ, 15 ਤੋਂ 20 ਮਿੰਟ ਜਾਂ ਅੱਧਾ ਘੰਟਾ ਕਰ ਸਕਦੇ ਹੋ, ਸੈਰ ਕਰ ਸਕਦੇ ਹੋ। ਬਾਕੀ ਖਾਣ ਪੀਣ ਦੇ ਪਰਹੇਜ਼ ਤਾਂ ਤੁਹਾਨੂੰ ਦੱਸ ਹੀ ਦਿੱਤੇ ਨੇ। ਇਹ ਕੁਛ ਗੱਲਾਂ ਨੇ ਜਿਹੜੀਆਂ ਤੁਸੀਂ ਧਿਆਨ ਰੱਖਣੀਆਂ।
ਇਸ ਤੋਂ ਬਿਨਾਂ ਜਿਹੜੀ ਬਹੁਤ ਜ਼ਰੂਰੀ ਗੱਲ ਆ, ਤੁਹਾਡੀ ਨੀਂਦ ਪੂਰੀ ਹੋਣੀ ਚਾਹੀਦੀ ਆ। 6 ਤੋਂ ਲੈ ਕੇ 8 ਘੰਟੇ ਤੁਹਾਡੀ ਨੀਂਦ ਜ਼ਰੂਰੀ ਹੋਣੀ ਚਾਹੀਦੀ ਆ। ਜੇ ਮੰਨ ਲਓ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ, ਦਿਨੇ ਵੀ ਨਹੀਂ ਸੌ ਰਹੇ, ਤੁਹਾਡੇ ਸਰੀਰ ਨੂੰ ਰੈਸਟ ਨਹੀਂ ਮਿਲ ਰਹੀ, ਇਹ ਵੀ ਇੱਕ ਤੁਹਾਡੇ BP ਵਧਣ ਦਾ ਕਾਰਨ ਬਣ ਸਕਦਾ, ਕਿਉਂਕਿ ਰੈਸਟ, ਜਦੋਂ ਤੁਸੀਂ ਨੀਂਦ ਲਓਗੇ ਉਦੋਂ ਹੀ ਤੁਹਾਡੀ ਸਾਰੀ ਬਾਡੀ ਨੇ ਰਿਲੈਕਸ ਹੋਣਾ, ਨਹੀਂ ਤਾਂ ਤੁਹਾਡੇ ਸਰੀਰ 'ਚ ਇੱਕ ਟੈਨਸ਼ਨ ਪੈਦਾ ਹੋ ਜੂਗੀ, ਜਿਹਨੂੰ ਆਪਾਂ hypetension ਕਹਿੰਦੇ ਹਾਂ। ਆਮ ਹੀ ਆਪਣੇ ਘਰਾਂ 'ਚ ਗੱਲ ਹੁੰਦੀ ਹੈ, ਕਈ ਵਾਰੀ ਆਪਾਂ ਕਹਿੰਦੇ ਹਾਂ ਉਹ ਬੰਦਾ ਹਾਈਪਰ ਹੋਇਆ ਫਿਰਦਾ, ਹਾਈਪਰ ਹੋਇਆ ਫਿਰਦਾ। ਉਹ ਇਹੀ ਚੀਜ਼ਾਂ ਹੁੰਦੀਆਂ ਨੇ। ਜਦੋਂ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ, ਉਦੋਂ ਇਨਸਾਨ ਨੂੰ ਗੁੱਸਾ ਵੀ ਜ਼ਿਆਦਾ ਆਉਂਦਾ, ਆਪਾਂ ਉਹਨੂੰ ਜਿਵੇਂ ਹਾਈਪਰ ਕਹਿ ਦਿੰਦੇ ਹਾਂ, ਉਹ hypetension ਦੀ ਇੱਕ ਕੰਡੀਸ਼ਨ ਹੁੰਦੀ ਆ, ਇਰੀਟੇਸ਼ਨ ਹੋਣ ਲੱਗ ਜਾਂਦੀ ਆ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰੀ ਰੱਖਣਾ। ਜੇ ਕਿਸੇ ਨੂੰ ਵੀ ਇੱਦਾਂ ਲੱਗਦਾ ਕਿ ਕੋਈ ਇਹੋ ਜਿਹੇ ਲੱਛਣ ਆ ਰਹੇ ਨੇ, ਤਾਂ ਪਲੀਜ਼ ਇੱਕ ਵਾਰ ਆਪਣਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰਾਓ। ਇਸ ਤੋਂ ਪਹਿਲਾਂ ਇੱਕ ਵੀਡੀਓ ਮੈਂ ਸ਼ੇਅਰ ਕੀਤੀ ਸੀਗੀ, ਜਿਹਦੇ 'ਚ ਇਹ ਧਿਆਨ ਰੱਖਣਾ ਕਿ ਤੁਸੀਂ ਬਲੱਡ ਪ੍ਰੈਸ਼ਰ ਚੈੱਕ ਕਰਾਉਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਪਲੀਜ਼ ਉਸ ਵੀਡੀਓ ਨੂੰ ਵੀ ਜ਼ਰੂਰ ਦੇਖਿਓ, ਕਿਉਂਕਿ ਆਪਣੀਆਂ ਕੁਛ ਗਲਤੀਆਂ ਕਰਕੇ ਵੀ ਆਪਣੀ ਰੀਡਿੰਗ ਗਲਤ ਆ ਸਕਦੀ ਹੈ। ਸੋ ਇਸ ਤੋਂ ਪਹਿਲਾਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। Thank you.